ਹੁਣ ਨਿੰਮੋ ਨੇ ਆਪਣੇ ਘਰ ਦੀ ਜ਼ਿੰਮੇਵਾਰੀ ਸੰਭਾਲਣੀ ਸ਼ੁਰੂ ਕਰ ਦਿੱਤੀ, ਕਿਉਂਕਿ ਨਿੰਮੋ ਦੇ ਪਿਤਾ ਜੀ ਇੱਕ ਗਰੀਬ ਪਰਿਵਾਰ ਵਿੱਚੋਂ ਸੀ। ਜ਼ਮੀਨ ਘੱਟ ਤੇ ਮਿਹਨਤ ਮਜ਼ਦੂਰੀ ਕਰਦੇ ਰਹਿੰਦੇ ਸਨ। ਹੁਣ ਤਾਂ ਨਿੰਮੋ ਨੇ ਵੀ ਮਿਹਨਤ ਮਜ਼ਦੂਰੀ ਆਪਣੇ ਮਾਪਿਆਂ ਨਾਲ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸ ਤਰ੍ਹਾਂ ਨਿੰਮੋ ਆਪਣੀ ਜ਼ਿੰਦਗੀ ਵਿੱਚ ਕਦੇ ਖੁਸ਼ ਤੇ ਕਦੇ ਕਦਾਈ ਦੁਖੀ ਵੀ ਹੋ ਜਾਂਦੀ ਸੀ, ਕਿਉਂਕਿ ਨਿੰਮੋ ਦਾ ਘਰ ਕੋਈ ਖਾਸ ਨਹੀਂ ਸੀ। ਆਪਣੇ ਪਿਤਾ ਨੂੰ ਸਲਾਹਾਂ ਦਿੰਦੀ ਰਹਿੰਦੀ ਕਿ ਪਾਪਾ, ਆਪਾਂ ਜਲਦੀ ਜਲਦੀ ਘਰ ਠੀਕ ਕਰ ਲਵਾਂਗੇ। ਤੇ ਨਿੰਮੋ ਨੂੰ ਵੀ ਕੋਈ ਕੰਮ ਨਹੀਂ ਸੀ ਮਿਲਦਾ, ਇਸ ਲਈ ਉਹ ਆਪਣੇ ਮਾਪਿਆਂ ਨਾਲ ਖੇਤਾਂ ਵਿੱਚ ਹੀ ਮਿਹਨਤ ਮਜ਼ਦੂਰੀ ਕਰ ਲੈਂਦੀ ਸੀ। ਨਿੰਮੋ ਨੇ ਆਪਣਾ ਟੀਚਰ ਦਾ ਕੋਰਸ ਕਰਨ ਤੋਂ ਬਾਅਦ ਹੀ ਇੱਕ ਸਕਰੀਨ ਫੋਨ ਲੈ ਲਿਆ ਸੀ। ਨਿੰਮੋ ਵੈਸੇ ਤੇ ਇੱਕ WhatsApp ਤੋਂ ਬਿਨਾਂ ਕੁਝ ਹੋਰ ਚਲਾਉਂਦੀ ਨਹੀਂ ਸੀ ਤੇ ਫੋਨ ਵੀ ਆਪਣੇ ਘਰ ਦੇ ਮੈਂਬਰਾਂ ਵਿੱਚ ਹੀ ਰੱਖਿਆ ਹੋਇਆ ਸੀ। ਨਿੰਮੋ ਤੇ ਉਸਦੀ ਸਹੇਲੀ ਗੀਤਾ ਇੱਕ ਸੈਂਟਰ ਵਿੱਚ ਲੱਗ ਜਾਂਦੀਆਂ ਨੇ। ਸੈਂਟਰ ਵਿੱਚ ਤੇ 3 ਘੰਟਿਆਂ ਦੀ ਕਲਾਸ ਵਿੱਚ ਮਸਾਂ ਕੰਪਿਊਟਰ ਹੀ ਕਰ ਪਾਉਂਦੀਆਂ ਸਨ। ਇੱਕ ਦਿਨ ਕੰਪਿਊਟਰ ਦੀ ਕਲਾਸ ਖਤਮ ਹੋਣ ਤੋਂ ਬਾਅਦ ਨਿੰਮੋ ਤੇ ਗੀਤਾ ਬਾਜ਼ਾਰ ਜਾਂਦੀਆਂ ਨੇ। ਗੀਤਾ ਇੱਕ ਸਿਮ ਕਾਰਡ ਲੈਂਦੀ ਹੈ ਤੇ ਨਾਲ ਹੀ ਸਿੰਮੋ ਵੀ ਇੱਕ ਲੈ ਲੈਂਦੀ ਹੈ। ਗੀਤਾ ਤੇ ਨਿੰਮੋ ਆਪਣੀ ਜ਼ਿੰਦਗੀ ਵਿੱਚ ਖੁਸ਼ ਸਨ। ਨਾ ਹੀ ਕੋਈ ਗੀਤਾ ਦਾ ਫਰੈਂਡ ਸੀ ਤੇ ਨਾ ਹੀ ਕੋਈ ਨਿੰਮੋ ਦਾ। ਪਰ ਜੇ ਕੋਈ ਉਹਨਾਂ ਵੱਲ ਝਾਕਦਾ ਵੀ ਤੇ ਨਿੰਮੋ ਗਲ ਪੈਣ ਤੱਕ ਜਾਂਦੀ ਸੀ। ਇਸ ਤਰ੍ਹਾਂ ਉਹਨਾਂ ਦੇ 2.5 ਕੁ ਮਹੀਨੇ ਝੱਟ ਵਿੱਚ ਹੀ ਲੰਘ ਜਾਂਦੇ ਨੇ। ਗੀਤਾ ਅਕਸਰ ਫੇਸਬੁੱਕ ਤੇ ਸਟੋਰੀਆਂ ਪਾਉਂਦੀ ਰਹਿੰਦੀ ਹੈ, ਪਰ ਨਿੰਮੋ ਨੂੰ ਇਹ ਸਭ ਠੀਕ ਨਹੀਂ ਲੱਗਦਾ। ਇੱਕ ਦਿਨ ਨਿੰਮੋ ਵੀ ਗੀਤਾ ਦੀ ਤਰ੍ਹਾਂ ਫੇਸਬੁੱਕ ਆਈਡੀ ਬਣਾ ਲੈਂਦੀ ਹੈ। ਗੀਤਾ ਕੋਲੋਂ ਵੈਸੇ ਤਾਂ ਉਸ ਟਾਈਮ ਲੋਕ ਟਿਕਟਾਕ ਦਾ ਫੈਨ ਸਨ। ਨਿੰਮੋ ਵੀ ਹੁਣ ਫੇਸਬੁੱਕ ਤੇ ਕਦੀ-ਕਦੀ ਸਟੋਰੀ ਪਾ ਲੈਂਦੀ ਸੀ। ਬਾਕੀ ਰਹਿੰਦੀ ਕਹਾਣੀ ਤੁਹਾਨੂੰ ਕੱਲ੍ਹ ਨੂੰ ਅਗਲੇ ਭਾਗ ਵਿੱਚ ਸੁਣਾਵਾਂਗੇ ਜੀ। ਅਗਲਾ ਭਾਗ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਿਆ ਕਰੋ ਤਾਂ ਕਿ ਵਧੀਆ ਕਹਾਣੀ ਸੁਣਾ ਸਕੀਏ। ਧੰਨਵਾਦ ਜੀ।